ਮੈਂ ਗੁਰਵਿੰਦਰ ਸਿੰਘ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਪਿੰਡ ਤਲਵੰਡੀ ਨਪਾਲਾ, ਬਲਾਕ ਮਖੂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਤਲਵੰਡੀ ਨਪਾਲਾ ਦੀ ਜ਼ਮੀਨ ਤੇ ਖੜ੍ਹੇ ਆ। ਜੋ ਸਰਕਾਰ ਨੇ ਪਿੱਛੇ ਸਖਤ ਹਦਾਇਤਾਂ ਕੀਤੀਆਂ ਵੀ ਕਿਸਾਨ ਅੱਗ ਨਾ ਲਾਵੇ, ਅੱਗ ਲਾਈ ਤੋਂ ਬਗੈਰ ਆਪਦੀ ਜ਼ਮੀਨ ਦੇ ਵਿੱਚ ਪਰਾਲੀ ਨੂੰ ਮਲਚ ਕਰਕੇ, ਜਿੱਦਾਂ ਵੀ ਪਰਾਲੀ ਨੂੰ ਵਿੱਚ ਮਲਚ ਕਰਕੇ ਆਪਣੀ ਕਣਕ ਬੀਜੇ ਅਤੇ ਅੱਗ ਨਾ ਲਾਵੇ। ਇੱਥੋਂ ਦਾ ਆ ਵੀਰ ਆ ਨਵਜੋਤ ਸਿੰਘ ਤਲਵੰਡੀ ਨਪਾਲਾਂ ਦਾ, ਇਹਨੇ ਵੇਖੋ ਜੀ ਮਲਚ ਕਰਕੇ ਪਰਾਲੀ ਨੂੰ ਬਗੈਰ ਅੱਗ ਲਾਈ ਤੋਂ ਕਣਕ ਬੀਜੀ ਆ।
ਥੱਲੇ ਨੂੰ ਥੱਲੇ ਨੂੰ ਕਰ।
ਪੱਚੀ ਦਿਨ ਦੀ ਕਣਕ ਸੀ ਇੱਥੇ, ਇੱਥੇ ਫੁੱਲ ਹਰਿਆਲੀ ਸੀ ਤੇ ਟਿੱਡਾ ਆਇਆ ਵਾ, ਟਿੱਡਾ ਆਇਆ ਵਾ।
ਉਹ ਜਿਹੜਾ ਉਧਰ ਇਸ਼ਾਰਾ ਕਰ ਦੋ।
ਆਹ ਵੇਖੋ, ਅਸੀਂ ਟਿੱਡੇ ਆ ਕੁਝ ਲਿਫਾਫੇ ਦੇ ਵਿੱਚ ਪਾ ਕੇ ਵੀ ਤੁਹਾਨੂੰ ਵਿਖਾਉਣ ਵਾਸਤੇ ਕੈਦ ਕੀਤੇ ਆ। ਇਹ ਟਿੱਡਾ ਇੰਨਾ ਜ਼ਿਆਦਾ ਵਾ ਵੀ ਪੱਚੀ ਦਿਨ ਦੀ ਕਣਕ ਆ, ਤੁਸੀਂ ਵੇਖੋ ਵੀ ਖੇਤ ਦੇ ਵਿੱਚ ਐਂ ਲੱਗਦਾ ਵੀ ਕਣਕ ਜਿਵੇਂ ਬੀਜੀ ਨਹੀਂ ਹੁੰਦੀ। ਇੱਥੇ ਫੁੱਲ ਹਰਿਆਲੀ ਸੀ, ਟਿੱਡਾ ਸਾਰੀ ਕਣਕ ਖਾ ਗਿਆ।
ਮੜੇ ਵਿਖਾ ਦੇ ਘੇਰੇ।
ਤੇ ਇਹ ਨੁਕਸਾਨ ਅੱਜ ਤਾਂ ਹੀ ਹੋਣ ਲੱਗਾ ਵਾ ਵੀ ਕਣਕ ਜਿਹੜੀ ਆ ਪਰਾਲੀ ਮਲਚ ਕਰਕੇ ਬੀਜਣ ਲੱਗੇ ਆ।
ਇੱਧਰ।
ਅਸੀਂ ਅੱਗੇ ਅੱਗ ਲਾ ਕੇ, ਨਾੜ ਸਾੜ ਕੇ, ਪੈਲੀਆਂ ਬਣਾ ਕੇ ਬੀਜਦੇ ਹਾਂ ਤੇ ਅੱਜ ਤੱਕ ਕਿਤੇ ਟਿੱਡੇ ਦੀ ਪ੍ਰੋਬਲਮ ਨਹੀਂ ਆਈ ਸੀ। ਤੁਸੀਂ ਇਹ ਦੱਸੋ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਕਿਸਾਨ ਵੀਰ ਕੀ ਕਰੂਗਾ? ਪਹਿਲਾਂ ਤਾਂ ਇਹਨੇ ਇਹਨੂੰ ਮਲਚ ਕਰਨ ਤੇ ਖਰਚਾ ਕੀਤਾ, ਮਹਿੰਗਾ ਬੀਜ ਪਾਇਆ, ਮਹਿੰਗੀ ਡਾਈ ਪਾਈ ਆ, ਅੱਗੇ ਡੀਏਪੀ ਨਹੀਂ ਮਿਲਦੀ। ਅੱਜ ਕਣਕ ਉਸਦੀ ਫੇਰ ਖਾਧੀ ਗਈ ਆ, ਦੁਬਾਰਾ ਉਹ ਕਣਕ ਫੇਰ ਬੀਜੂਗਾ।
ਫੋੜ ਕੇ ਵਿਖਾ ਦੇ।
ਇਹਦਾ ਮੁਆਵਜ਼ਾ ਕੌਣ ਦਊਗਾ?
ਉਹ ਤਾਂ ਫੋੜ ਦੇ ਐ ਨੂੰ ਕਰ।
ਇਹਦਾ ਖਰਚਾ ਕੌਣ ਦਊਗਾ? ਸਰਕਾਰ ਦੇ ਜਿਹੜੇ ਉੱਪਰ ਡਰੋਨ ਫਿਰਦੇ ਆ,
ਥੱਲੇ ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ। ਆਹ ਫੋੜ ਕੇ ਵਿਖਾ।
ਸਰਕਾਰ ਦੇ ਜਿਹੜੇ ਡਰੋਨ ਫਿਰਦੇ ਆ, ਉਹ ਅੱਗ ਲਾਈ ਨੂੰ ਤਾਂ ਮਿੰਟੋ ਮਿੰਟੀ ਇਹਨਾਂ ਨੂੰ ਪਤਾ ਲੱਗ ਜਾਂਦਾ ਭਾਈ ਇੱਥੇ ਫਲਾਣੀ ਜਗ੍ਹਾ ਤੇ ਅੱਗ ਲੱਗੀ ਆ, ਪੁਲਿਸ ਟੀਮ ਵੀ ਆ ਜਾਂਦੀ, ਬਾਕੀ ਸਾਰੀਆਂ ਟੀਮਾਂ ਆ ਜਾਂਦੀਆਂ ਵਾ, ਇੱਥੇ ਕੋਈ ਟੀਮ ਨਹੀਂ ਪਹੁੰਚਣ ਡਈ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਅਤੇ ਆਪਣੇ ਖੇਤੀਬਾੜੀ ਅਫਸਰ ਮਹਿਕਮਿਆਂ ਨੂੰ ਸਾਰਿਆਂ ਨੂੰ ਇੱਥੇ ਤਲਵੰਡੀ ਨਪਾਲਾ ਭੇਜੇ, ਉਹ ਮੌਕਾ ਵੇਖਣ, ਜੋ ਕਿਸਾਨ ਦਾ ਨੁਕਸਾਨ ਹੋਇਆ ਵਾ ਉਸ ਨੂੰ ਉਸ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਇਸ ਦਾ ਹੱਲ ਕੱਢਿਆ ਜਾਵੇ। ਜੇ ਅਸੀਂ ਇਹਦੀ ਸਪਰੇਅ ਕਰਦੇ ਹਾਂ, ਕੋਈ ਸਪਰੇਅ ਦਾ ਇਹਨੂੰ ਅਸਰ ਨਹੀਂ ਹੁੰਦਾ, ਅਗਲੀ ਜ਼ਮੀਨ ਦੇ ਵਿੱਚ ਚਲੇ ਜਾਂਦਾ, ਹੌਲੀ ਹੌਲੀ ਇਹ ਸਾਰਾ ਏਰੀਆ ਤਬਾਹ ਕਰ ਦੂਗਾ। ਡੀਏਪੀ ਤਾਂ ਸਾਨੂੰ ਇੱਕ ਵਾਰ ਮਸਾਂ ਮਿਲੀ ਆ, ਉਹ ਵੀ ਕਿਸੇ ਕਈਆਂ ਤੋਂ ਮੰਗ ਤੰਗ ਕੇ ਇਹਨਾਂ ਨੇ ਕਣਕ ਬੀਜੀ ਆ, ਤੇ ਦੂਰੀ ਯਾਰ ਡੀਏਪੀ ਕਿੱਥੋਂ ਮਿਲੂਗੀ, ਬੀਜ ਕਿੱਥੋਂ ਮਿਲੂਗਾ, ਉਹ ਕੌਣ ਉਹਦਾ ਹਰਜਾਨਾ ਕੌਣ ਭਰੂਗਾ? ਇਸ ਕਰਕੇ ਅਸੀਂ ਮਹਿਕਮੇ ਨੂੰ ਅਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਵੀ ਇਹ ਇਸ ਕਿਸਾਨ ਵੀਰ ਨੂੰ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਸਖਤ ਸਟੈਂਡ ਲਵੇਗੀ ਇਸ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।